ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਉੱਨੀ ਸੌ ਚੁਰਾਸੀ 'ਚ ਪੰਜ ਹਜ਼ਾਰ ਅੱਠ ਸੌ ਕਰੋੜ ਸੀ, ਉਹ ਕਰਜ਼ਾ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਕਰੋੜ ਕਿੱਦਾਂ ਪਾਰ ਕਰ ਗਿਆ, ਇਹ ਗਵਰਨਮੈਂਟ ਨੂੰ ਖੁਦ ਨਹੀਂ ਪਤਾ। ਖਾੜਕੂਆਂ ਨੂੰ ਮਿਲੀਟੈਂਟਸ ਕਹਿ ਕੇ ਉਹਨਾਂ ਦੇ ਖਿਲਾਫ ਲੜਨ ਦੇ ਲਈ ਪੰਜਾਬ ਗਵਰਨਮੈਂਟ ਨੂੰ ਅਠਵੰਜਾ ਸੌ ਕਰੋੜ ਦਾ ਕਰਜ਼ਾ ਇੰਡੀਆ ਵੱਲੋਂ S T L ਯਾਨੀ ਸਪੈਸ਼ਲ ਟਰਮ ਲੋਨ ਕਹਿ ਕੇ ਦਿੱਤਾ ਗਿਆ। ਪਰ ਜਿਹੜੇ ਉਸ ਟਾਈਮ 'ਚ ਪੰਜਾਬ ਦੇ ਚੀਫ ਮਿਨਿਸਟਰ ਸੀ ਦਰਬਾਰਾ ਸਿੰਘ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਗਈ ਕਿ ਜਿਹੜਾ ਇਹ ਕਰਜ਼ਾ ਪੰਜਾਬ ਗਵਰਨਮੈਂਟ ਨੂੰ ਮਿਲ ਰਿਹਾ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ, ਜਿਹੜੀ ਪੰਜਾਬ ਗਵਰਨਮੈਂਟ ਆ, ਉਹ ਪੰਜਾਬ ਦੇ ਲੋਕਾਂ ਨੂੰ ਕਹਿ ਤਾਂ ਦਿੰਦੀ ਆ ਕਿ ਸਾਨੂੰ ਇੰਨੇ ਲੱਖ ਰੁਪਏ ਦਾ ਲੋਨ ਮਿਲ ਰਿਹਾ ਹੈ ਅਤੇ ਸਾਨੂੰ ਜਿੰਨੇ ਪੈਸੇ ਲੋਨ ਦੇ ਰੂਪ ਦੇ ਵਿੱਚ ਮਿਲਣਗੇ, ਅਸੀਂ ਉਹਨਾਂ ਪੈਸਿਆਂ ਦੀ ਯੂਜ਼ ਪੰਜਾਬ ਨੂੰ ਡਿਵੈਲਪ ਕਰਨ ਦੇ ਵਿੱਚ ਕਰਾਂਗੇ। ਪਰ ਕੋਈ ਵੀ ਗਵਰਨਮੈਂਟ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਦੇ ਨਹੀਂ ਦੱਸਦੀ ਕਿ ਜਿਹੜੇ ਉਹ ਲੋਨ ਦੇ ਪੈਸੇ ਮਿਲ ਰਹੇ ਨੇ, ਉਹਦੇ ਤੇ ਵਿਆਜ ਕਿੰਨਾ ਦੇਣਾ ਪਵੇਗਾ ਅਤੇ ਵਰਤਮਾਨ ਸਮੇਂ 'ਚ ਲੋਨ ਨੂੰ ਲੈ ਕੇ ਪੰਜਾਬ ਗਵਰਨਮੈਂਟ ਦੇ ਕੀ ਹਾਲਾਤ ਨੇ ਅਤੇ ਉਸ ਲੋਨ ਦੇ ਰੂਪ 'ਚ ਪੰਜਾਬ ਦੇ ਹਰ ਬੰਦੇ ਉੱਤੇ ਕਿੰਨਾ ਕਰਜ਼ਾ ਚੜ੍ਹ ਚੁੱਕਿਆ ਹੈ। ਗਵਰਨਮੈਂਟ ਇਹ ਗੱਲ ਕਦੇ ਨਹੀਂ ਦੱਸੇਗੀ। ਜੇਕਰ ਲੋਕਾਂ ਵੱਲੋਂ ਸਵਾਲ ਪੁੱਛੇ ਵੀ ਜਾਂਦੇ ਨੇ ਗਵਰਨਮੈਂਟ ਨੂੰ, ਤਾਂ ਗਵਰਨਮੈਂਟ ਵੱਲੋਂ ਲੋਕਾਂ ਨੂੰ ਬਸ ਪੰਜਾਬ ਨੂੰ ਡਿਵੈਲਪ ਕਰਨ ਦੇ ਨਾਮ ਦੇ ਉੱਤੇ ਝੂਠ ਦੀ ਬੁਰਕੀ ਖਵਾ ਦਿੱਤੀ ਜਾਂਦੀ ਹੈ, ਜਾਂ ਫਿਰ ਗਵਰਨਮੈਂਟ ਦੇ ਪੰਜ ਸਾਲ ਪੂਰੇ ਹੋ ਜਾਂਦੇ ਨੇ, ਜਾਂ ਫਿਰ ਗਵਰਨਮੈਂਟ ਇੱਕ ਦੂਜੇ ਉੱਤੇ ਦੋਸ਼ ਲਾ ਦੇਣਗੀਆਂ। ਦੇਖੋ, ਵਰਤਮਾਨ ਸਮੇਂ 'ਚ ਪੰਜਾਬ ਦੇ ਉੱਤੇ ਮਾਰਚ ਦੋ ਹਜ਼ਾਰ ਪੱਚੀ ਤੱਕ ਲਗਭਗ ਤਿੰਨ ਲੱਖ ਕਰੋੜ ਕਰਜ਼ਾ ਹੋ ਗਿਆ ਹੈ ਅਤੇ ਭਵਿੱਖ ਦੇ ਵਿੱਚ ਇਹ ਜਿਹੜਾ ਕਰਜ਼ਾ ਹੈ, ਇਹ ਮਾਰਚ ਦੋ ਹਜ਼ਾਰ ਛੱਬੀ ਤੱਕ ਚਾਰ ਲੱਖ ਕਰੋੜ ਪਾਰ ਵੀ ਹੋ ਸਕਦਾ ਹੈ। G S D P ਯਾਨੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਦੇ ਹਿਸਾਬ ਦੇ ਨਾਲ ਪੰਜਾਬ ਗਵਰਨਮੈਂਟ ਦਾ ਜੋ ਡੈਬਿਟ ਟੂ G S D P ਹੈ, ਉਹ ਮਾਰਚ ਦੋ ਹਜ਼ਾਰ ਪੱਚੀ ਤੱਕ ਛਿਆਲੀ ਪੁਆਇੰਟ ਛੇ ਪਰਸੈਂਟ ਹੈ। ਦੇਖੋ, ਜਿਨ੍ਹਾਂ ਨੂੰ G S D P ਦਾ ਨਹੀਂ ਪਤਾ, ਮੈਂ ਉਹਨਾਂ ਨੂੰ ਦੱਸਣਾ ਚਾਹੂੰਗਾ ਵੀ G S D P ਇੱਕ ਤਰੀਕਾ ਹੈ ਕਿਸੇ ਵੀ ਸਟੇਟ ਦੀ ਆਮਦਨੀ ਨੂੰ ਚੈੱਕ ਕਰਨ ਦਾ ਕਿ ਵੀ ਕਿਸੇ ਸਟੇਟ ਨੇ ਇੱਕ ਸਾਲ ਦੇ ਵਿੱਚ ਕਿੰਨੀ ਕਮਾਈ ਕੀਤੀ ਹੈ। ਐਗਜ਼ਾਮਪਲ ਤੌਰ ਤੇ ਜਿੱਦਾਂ ਪੰਜਾਬ ਗਵਰਨਮੈਂਟ ਦੀ ਇੱਕ ਸਾਲ ਦੀ ਕਮਾਈ ਅੱਠ ਲੱਖ ਕਰੋੜ ਹੈ ਅਤੇ ਉਸੇ ਸਾਲ ਪੰਜਾਬ ਗਵਰਨਮੈਂਟ ਨੇ ਚਾਰ ਲੱਖ ਕਰੋੜ ਦਾ ਲੋਨ ਵੀ ਲਿੱਤਾ ਹੋਇਆ ਹੈ, ਤਾਂ G S D P ਦੇ ਹਿਸਾਬ ਦੇ ਨਾਲ ਪੰਜਾਬ ਗਵਰਨਮੈਂਟ ਦਾ ਜੋ ਗ੍ਰੋਸ ਸਟੇਟ ਡੋਮੈਸਟਿਕ ਪ੍ਰੋਡਕਟ ਹੈ, ਉਹ ਪੰਜਾਹ ਪਰਸੈਂਟ ਹੋਵੇਗਾ। ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਉੱਨੀ ਸੌ ਚੁਰਾਸੀ 'ਚ ਪੰਜ ਹਜ਼ਾਰ ਅੱਠ ਸੌ ਕਰੋੜ ਸੀ, ਉਹ ਕਰਜ਼ਾ ਮਾਰਚ ਦੋ ਹਜ਼ਾਰ ਪੱਚੀ ਤੱਕ ਤਿੰਨ ਲੱਖ ਕਰੋੜ ਕਿੱਦਾਂ ਪਾਰ ਕਰ ਗਿਆ, ਇਹ ਗਵਰਨਮੈਂਟ ਨੂੰ ਖੁਦ ਨਹੀਂ ਪਤਾ, ਕਿਉਂਕਿ ਪੰਜਾਬ ਗਵਰਨਮੈਂਟ ਹਰ ਵਾਰੀ ਲੋਨ ਤਾਂ ਲੈਂਦੀ ਰਹੀ ਆ, ਪਰ ਉਸ ਲੋਨ ਨੂੰ ਸਹੀ ਤਰੀਕੇ ਨਾਲ ਡਿਵੈਲਪਮੈਂਟ ਦੇ ਵਿੱਚ ਨਹੀਂ ਯੂਜ਼ ਕਰ ਸਕੀ, ਸਗੋਂ ਲੋਕਾਂ ਨੂੰ ਫ੍ਰੀ ਦੀਆਂ ਸਹੂਲਤਾਂ ਦੇ ਕੇ ਉਹਨਾਂ ਦੇ ਵਿੱਚ ਖਰਚ ਕਰ ਦਿੱਤੀ ਰਹੀ ਆ ਅਤੇ ਨਵੇਂ ਲੋਨ ਲੈਂਦੀ ਰਹੀ ਆ। ਦੇਖੋ, ਪੰਜਾਬ ਗਵਰਨਮੈਂਟ ਨੇ ਅਜੇ ਤੱਕ ਜਿੰਨੇ ਵੀ ਲੋਨ ਲਿੱਤੇ ਨੇ, ਉਹ ਅਲੱਗ-ਅਲੱਗ ਹਾਲਾਤਾਂ ਦੇ ਉੱਤੇ ਲਿੱਤੇ ਨੇ। ਜਦੋਂ ਸ਼ੁਰੂਆਤੀ ਦੌਰ 'ਚ ਉੱਨੀ ਸੌ ਅੱਸੀ 'ਚ ਜਦੋਂ ਪੰਜਾਬ 'ਚ congress ਪਾਰਟੀ ਪਾਵਰ 'ਚ ਸੀ, ਉਦੋਂ ਉੱਨੀ ਸੌ ਚੁਰਾਸੀ 'ਚ ਇੰਡੀਆ ਦੀ ਸੈਂਟਰ ਗਵਰਨਮੈਂਟ ਵੱਲੋਂ ਖਾੜਕੂਆਂ ਨੂੰ ਮਿਲੀਟੈਂਟਸ ਕਹਿ ਕੇ ਉਹਨਾਂ ਦੇ ਖਿਲਾਫ ਲੜਨ ਦੇ ਲਈ ਪੰਜਾਬ ਗਵਰਨਮੈਂਟ ਨੂੰ ਅਠਵੰਜਾ ਸੌ ਕਰੋੜ ਦਾ ਕਰਜ਼ਾ ਇੰਡੀਆ ਵੱਲੋਂ S T L ਯਾਨੀ ਸਪੈਸ਼ਲ ਟਰਮ ਲੋਨ ਕਹਿ ਕੇ ਦਿੱਤਾ ਗਿਆ। ਪਰ ਜਿਹੜੇ ਉਸ ਟਾਈਮ 'ਚ ਪੰਜਾਬ ਦੇ ਚੀਫ ਮਿਨਿਸਟਰ ਸੀ ਦਰਬਾਰਾ ਸਿੰਘ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਗਈ ਕਿ ਜਿਹੜਾ ਇਹ ਕਰਜ਼ਾ ਪੰਜਾਬ ਗਵਰਨਮੈਂਟ ਨੂੰ ਮਿਲ ਰਿਹਾ ਹੈ, ਇਹ ਪੰਜਾਬ ਦੇ ਵਿਕਾਸ ਅਤੇ ਪੰਜਾਬ ਨੂੰ ਅੱਗੇ ਵਧਾਉਣ ਅਤੇ ਐਮਰਜੈਂਸੀ ਕਰਕੇ ਜੋ ਘਾਟਾ ਹੋਇਆ ਸੀ ਪੰਜਾਬ ਨੂੰ, ਉਸ ਘਾਟੇ ਨੂੰ ਪੂਰਾ ਕਰਨ ਦੇ ਲਈ ਇਹ ਲੋਨ ਮਿਲ ਰਿਹਾ ਹੈ। ਹੁਣ ਦੇਖੋ, ਪੰਜਾਬ ਗਵਰਨਮੈਂਟ ਨੇ ਇਹ ਲੋਨ ਲੈ ਤਾਂ ਲਿੱਤਾ ਸੀ, ਪਰ ਜਿਹੜਾ ਇਹਦਾ ਵਿਆਜ ਸੀ, ਉਹ ਕੁੱਲ ਇੱਕ ਹਜ਼ਾਰ ਨੌ ਸੌ ਤੇਈ ਕਰੋੜ ਰੁਪਏ ਬਣਿਆ ਸੀ।
ਤੇ ਪੰਜਾਬ ਗਵਰਨਮੈਂਟ ਵੱਲੋਂ ਕੁਝ ਪ੍ਰਿੰਸੀਪਲ ਅਮਾਉਂਟ ਅਤੇ ਕੁਝ ਵਿਆਜ ਅਮਾਉਂਟ ਜੋੜ ਕੇ ਦੋ ਹਜ਼ਾਰ ਛੇ ਸੌ ਚੁਰਾਨਵੇਂ ਕਰੋੜ ਰੁਪਈਆ ਪੇ ਵੀ ਕੀਤਾ ਗਿਆ ਸੀ। ਹੁਣ ਜਦੋਂ ਇਹ ਸਾਰੇ ਚੀਜ਼ਾਂ ਚੱਲ ਹੀ ਰਹੀਆਂ ਸੀ ਤੇ ਸਾਲ ਉੱਨੀ ਸੌ ਸਤਾਨਵੇਂ 'ਚ ਇੰਦਰ ਕੁਮਾਰ ਗੁਜਰਾਲ, ਜਿਹੜੇ ਪ੍ਰਧਾਨ ਮੰਤਰੀ ਸੀ ਉਸ ਟਾਈਮ ਦੇ ਉੱਤੇ, ਉਹਨਾਂ ਨੇ ਪੰਜਾਬ ਦੇ ਉੱਤੇ ਜਿਹੜਾ ਕਰਜ਼ਾ ਸੀਗਾ ਉੱਨੀ ਸੌ ਚੁਰਾਸੀ ਵਾਲਾ, ਉਹਨੂੰ ਇਹ ਗੱਲ ਕਹਿ ਕੇ ਮਾਫ ਕਰਾਉਣਾ ਸ਼ੁਰੂ ਕਰ ਦਿੱਤਾ ਕਿ ਜਿਹੜਾ ਇਹ ਕਰਜ਼ਾ ਸੀਗਾ, ਇਹ ਮਿਲੀਟੈਂਟ ਲੋਕਾਂ ਦੇ ਖਿਲਾਫ ਯੂਜ਼ ਕੀਤਾ ਇਹ ਕਰਜ਼ਾ ਹੈ। ਅਤੇ ਇਦਾਂ ਹੀ ਕਰਦੇ ਕਰਦੇ ਸਾਲ ਦੋ ਹਜ਼ਾਰ ਸੱਤ ਤੱਕ ਇਹ ਜਿਹੜਾ ਕਰਜ਼ਾ ਸੀਗਾ, ਇਹ ਮਾਫ ਕਰ ਦਿੱਤਾ ਜਾਂਦਾ ਹੈ। ਦੇਖੋ, ਹੁਣ ਇੰਨਾ ਕੁਝ ਹੋਣ ਦੇ ਬਾਅਦ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਉੱਨੀ ਸੌ ਚੁਰਾਸੀ ਵਾਲੇ ਕਰਜ਼ੇ ਨੂੰ ਛੱਡ ਕੇ ਵਿੱਚ ਪੰਜਾਬ ਗਵਰਨਮੈਂਟ ਨੇ ਜਿੰਨੀ ਵਾਰੀ ਵੀ ਕਰਜ਼ਾ ਲਿੱਤਾ ਸੀਗਾ, ਉਹ ਸਾਰੀ ਅਮਾਉਂਟ ਜੋੜ ਕੇ ਦੋ ਹਜ਼ਾਰ ਸੱਤ ਕੁੱਲ ਇਕਵੰਜਾ ਹਜ਼ਾਰ ਇੱਕ ਸੌ ਤਰਵੰਜਾ ਕਰੋੜ ਰੁਪਈਆ ਬਣ ਜਾਂਦੀ ਹੈ। ਇਹ ਜਿਹੜਾ ਕਰਜ਼ਾ ਹੋਇਆ ਸੀਗਾ, ਇਹ ਗਵਰਨਮੈਂਟ ਦੀ ਆਪਣੀ ਗਲਤੀਆਂ ਕਰਕੇ ਹੋਇਆ ਸੀ, ਕਿਉਂਕਿ ਪੰਜਾਬ ਗਵਰਨਮੈਂਟ ਹਰ ਪੁਰਾਣੇ ਕਰਜ਼ੇ ਦੇ ਵਿਆਜ ਨੂੰ ਲਾਹੁਣ ਦੇ ਲਈ ਨਵਾਂ ਕਰਜ਼ਾ ਲੈਂਦੀ ਰਹੀ ਅਤੇ ਡੈਬਿਟ ਟ੍ਰੈਪ ਦੇ ਵਿੱਚ ਫਸਦੀ ਗਈ। ਹੁਣ ਇੱਦਾਂ ਤਾਂ ਹੈ ਨਹੀਂ ਸੀ ਕਿ ਪੰਜਾਬ ਗਵਰਨਮੈਂਟ ਜਿੰਨਾ ਵੀ ਲੋਨ ਲੈਂਦੀ ਸੀ ਜਾਂ ਜਿੰਨਾ ਵੀ ਕਰਜ਼ਾ ਲੈਂਦੀ ਸੀ, ਉਹ ਸਾਰਾ ਹੀ ਕਰਜ਼ਾ ਵਿਆਜ ਭਰਨ ਦੇ ਵਿੱਚ ਲਾ ਦਿੰਦੀ ਸੀ। ਕੁਝ ਪੈਸੇ ਡਿਵੈਲਪਮੈਂਟ ਦੇ ਨਾਮ ਦੇ ਉੱਤੇ ਖਰਚ ਵੀ ਕੀਤੇ ਜਾਂਦੇ ਸੀ ਅਤੇ ਕੁਝ ਪੈਸੇ ਲੋਕਾਂ ਨੂੰ ਜੋ ਸਹੂਲਤਾਂ ਦੇ ਵਾਅਦੇ ਕੀਤੇ ਸੀ ਗਵਰਨਮੈਂਟ ਵੱਲੋਂ, ਉਹਨਾਂ ਦੇ ਉੱਤੇ ਖਰਚ ਕੀਤੇ ਜਾਂਦੇ ਸੀ। ਹੁਣ ਆਉਂਦਾ ਹੈ ਸਾਲ ਦੋ ਹਜ਼ਾਰ ਦਸ, ਜਦੋਂ S D L ਯਾਨੀ ਸਟੇਟ ਡਿਵੈਲਪਮੈਂਟ ਲੋਨ ਦੇ ਨਾਮ ਦੇ ਉੱਤੇ S D L market 'ਚੋਂ ਪੰਜਾਬ ਗਵਰਨਮੈਂਟ ਤੇਰਾਂ ਹਜ਼ਾਰ ਛੇ ਸੌ ਬਵੰਜਾ ਕਰੋੜ ਦਾ ਨਵਾਂ ਲੋਨ ਲੈਂਦੀ ਹੈ। ਹੁਣ ਇਹ ਜਿਹੜਾ ਲੋਨ ਸੀ ਨਵਾਂ, ਇਹ ਇਸ ਕਰਕੇ ਲਿੱਤਾ ਜਾਂਦਾ ਹੈ ਕਿਉਂਕਿ ਵਿਆਜ ਭਰਨ ਦੇ ਲਈ ਉਹਨਾਂ ਕੋਲੇ ਅਮਾਉਂਟ ਨਹੀਂ ਸੀ ਅਤੇ ਕੁਝ ਗਵਰਨਮੈਂਟ ਪ੍ਰੋਜੈਕਟ ਵੀ ਚੱਲ ਰਹੇ ਸੀਗੇ, ਜਿੱਦਾਂ ਰੋਡ ਬਣਾਉਣੀ, ਪੈਨਸ਼ਨਾਂ ਦੇਣੀਆਂ, ਤਨਖਾਹਾਂ ਦੇਣੀਆਂ ਗਵਰਨਮੈਂਟ ਬੰਦਿਆਂ ਨੂੰ। ਇਹ ਕੋਈ ਰੀਜ਼ਨ ਸੀਗੇ ਜਿਨ੍ਹਾਂ ਕਰਕੇ ਪੰਜਾਬ ਗਵਰਨਮੈਂਟ ਨੂੰ ਇਹ ਨਵਾਂ ਲੋਨ ਲੈਣਾ ਪੈ ਗਿਆ ਸੀ। ਸ਼ੁਰੂ 'ਚ ਤਾਂ ਗਵਰਨਮੈਂਟ ਨੂੰ ਸਭ ਕੁਝ ਠੀਕ ਹੀ ਲੱਗ ਰਿਹਾ ਸੀ, ਪਰ ਅਗਲੇ ਸਾਲ ਦੋ ਹਜ਼ਾਰ ਗਿਆਰਾਂ ਬਾਰਾਂ 'ਚ ਕੁਝ ਰੈਵਨਿਊ ਘਾਟ, ਲੋਨ ਵਿਆਜ ਅਤੇ ਕੁਝ ਪ੍ਰਿੰਸੀਪਲ ਅਮਾਉਂਟ ਪੇ ਕਰਨ ਦੇ ਲਈ ਗਵਰਨਮੈਂਟ ਇੱਕ ਵਾਰੀ ਹੋਰ ਨਵਾਂ ਲੋਨ ਲੈਂਦੀ ਹੈ, ਟੋਟਲ ਸੋਲਾਂ ਹਜ਼ਾਰ ਸੱਤ ਸੌ ਤੇਈ ਕਰੋੜ ਦਾ। ਹੁਣ ਇਹ ਜਿਹੜਾ ਲੋਨ ਲਿੱਤਾ ਸੀਗਾ ਸੋਲਾਂ ਹਜ਼ਾਰ ਸੱਤ ਸੌ ਤੇਈ ਕਰੋੜ ਦਾ, ਇਹਦੇ ਨਾਲ ਸਿਰਫ ਰੈਵਨਿਊ ਘਾਟਾ ਅਤੇ ਲੋਨ ਵਿਆਜ ਹੀ ਪੂਰਾ ਹੋ ਸਕਦਾ ਸੀ, ਜਿਹਦੇ ਕਰਕੇ ਪੰਜਾਬ ਗਵਰਨਮੈਂਟ ਨੂੰ ਪੰਜਾਬ ਨੂੰ ਡਿਵੈਲਪ ਕਰਨ ਦੇ ਲਈ ਕੁੱਲ ਵੀਹ ਹਜ਼ਾਰ ਸੱਤ ਸੌ ਪੰਜਾਹ ਕਰੋੜ ਦਾ ਲੋਨ ਲੈਣਾ ਪੈਂਦਾ ਹੈ। ਅਤੇ ਇਹ ਜਿਹੜਾ ਕਰਜ਼ਾ ਸੀਗਾ, ਇਹ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਕੁੱਲ ਇੱਕ ਲੱਖ ਕਰੋੜ ਪਾਰ ਹੋ ਚੁੱਕਿਆ ਸੀ। ਹਾਲਾਤ ਇੰਨੇ ਖਰਾਬ ਹੋ ਚੁੱਕੇ ਸੀ ਪੰਜਾਬ ਗਵਰਨਮੈਂਟ ਦੇ ਕਿ ਜਿਹੜਾ ਡੈਬਿਟ ਟੂ ਜੀਐਸਡੀਪੀ ਰੇਸ਼ੀਓ ਹੈ, ਉਹ ਬਤਾਲੀ ਪਰਸੈਂਟ ਤੱਕ ਪਹੁੰਚ ਗਿਆ ਸੀ। ਜਦੋਂ congress ਪਾਰਟੀ ਪਾਵਰ 'ਚ ਆਉਂਦੀ ਹੈ ਤਾਂ ਤਨਖਾਹ, ਸਬਸਿਡੀਆਂ, ਪੈਨਸ਼ਨਾਂ, ਲੋਨ ਦਾ ਵਿਆਜ, ਇਹ ਕੁਝ ਰੀਜ਼ਨ ਸੀਗੇ ਜਿਨ੍ਹਾਂ ਕਰਕੇ congress ਪਾਰਟੀ ਉਨੱਤੀ ਹਜ਼ਾਰ ਕਰੋੜ ਦਾ ਨਵਾਂ ਲੋਨ ਲੈ ਲੈਂਦੀ ਹੈ ਅਤੇ ਇਹ ਜਿਹੜੀ ਲੋਨ ਦੀ ਅਮਾਉਂਟ ਹੈ, ਇਹ ਦੋ ਹਜ਼ਾਰ ਅਠਾਰਾਂ ਤੱਕ ਕੁੱਲ ਦੋ ਲੱਖ ਕਰੋੜ ਪਾਰ ਹੋ ਜਾਂਦੀ ਹੈ। ਇਹ ਜਿਹੜੀ ਸਟੋਰੀ ਹੈ, ਇਹ ਸੇਮ ਮਾਰਚ ਦੋ ਹਜ਼ਾਰ ਪੱਚੀ ਤੱਕ ਚੱਲਦੀ ਹੈ ਤੇ ਇਦਾਂ ਹੀ ਕਰਦੇ ਕਰਦੇ ਇਹ ਜਿਹੜਾ ਕਰਜ਼ਾ ਸੀਗਾ, ਇਹ ਪੰਜਾਬ ਦੇ ਉੱਤੇ ਤਿੰਨ ਲੱਖ ਕਰੋੜ ਪਾਰ ਹੋ ਚੁੱਕਿਆ ਹੈ। ਜੇਕਰ ਆਪਾਂ ਪੰਜਾਬ ਦੀ ਆਬਾਦੀ ਦੇ ਹਿਸਾਬ ਨਾਲ ਡਿਵਾਈਡ ਵੀ ਕਰ ਲਈਏ ਪ੍ਰੈਜ਼ੈਂਟ ਟਾਈਮ ਦੇ ਵਿੱਚ, ਤਾਂ ਹਰ ਬੰਦੇ ਦੇ ਉੱਤੇ ਲਗਭਗ ਇੱਕ ਲੱਖ ਰੁਪਏ ਕਰਜ਼ਾ ਚੜਿਆ ਹੋਇਆ ਹੈ। ਦੇਖੋ, ਗਵਰਨਮੈਂਟ ਤੁਹਾਨੂੰ ਫ੍ਰੀ ਦੀ ਸਹੂਲਤਾਂ ਤੇ ਦੇ ਦੇ ਰਹੀ ਆ, ਪਰ ਗਵਰਨਮੈਂਟ ਜਿਹੜੇ ਵੀ ਲੋਨ ਲੈਂਦੀ ਆ, ਉਹ ਆਪਣੇ ਫਾਇਦੇ ਲਈ ਲੈਂਦੀ ਆ, ਜਿੱਦਾਂ ਇੰਟਰਸਟ ਪੇਮੈਂਟ ਲਈ, ਰੈਵਨਿਊ ਡਿਫੈਕਟ, ਸਬਸਿਡੀਆਂ, ਸੈਲਰੀ, ਪੈਨਸ਼ਨਾਂ। ਇਹ ਕੋਈ ਰੀਜ਼ਨ ਹੁੰਦੇ ਨੇ ਜਿਨ੍ਹਾਂ ਕਰਕੇ ਗਵਰਨਮੈਂਟ ਨਵਾਂ ਲੋਨ ਲੈਂਦੀ ਹੈ, ਪਰ ਲੋਕਾਂ ਨੂੰ ਉਹ ਤਰੀਕੇ ਨਾਲ ਬੇਵਕੂਫ ਬਣਾਉਂਦੀ ਹੈ ਕਿ ਵੀ ਇਹ ਜਿਹੜਾ ਕਰਜ਼ਾ ਲੈ ਰਹੇ ਆ, ਇਹ ਤੁਹਾਡੀ ਭਲਾਈ ਲਈ ਲੈ ਰਹੇ ਆ। ਇਹ ਕੁਝ ਰੀਜ਼ਨ ਹੁੰਦੀ ਆ ਗਵਰਨਮੈਂਟ ਦੇ, ਪਰ ਲੋਕਾਂ ਨੂੰ ਬੇਵਕੂਫ ਬਣਾਉਣਾ ਗਵਰਨਮੈਂਟ ਦੀ ਇਹ ਸ਼ੁਰੂ ਤੋਂ ਹੀ ਪਾਲਿਸੀ ਰਹੀ ਆ। ਸੋ ਧੰਨਵਾਦ।